ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਮਾਨਯੋਗ ਐਸਐਸਪੀ ਸਾਹਿਬ ਕਪੂਰਥਲਾ ਸ਼੍ਰੀ ਗੁਰਪੁਰਦਾ ਜੀ ਆਈਪੀਐਸ ਵੱਲੋਂ ਨਸ਼ਾ ਵਿਰੋਧ ਚਲਾਇਆ ਗਿਆ ਜੋਂਦਰ ਨਸ਼ਾ ਵਿਰੋਧ ਦੇ ਤਹਿਤ ਅੱਜ ਕੱਲ ਸਾਡੀ ਸੀਆਏਏ ਟੀਮ ਦੇ ਸੀਆਏਏ ਇੰਚਾਰਜ ਤੇ ਮਪਤ ਐਸਆਈ ਨਿਰਮਲ ਸਿੰਘ ਨੂੰ ਵੱਡੀ ਕਾਮਯਾਬੀ ਮਿਲੀ ਜਦੋਂ ਇਹ ਆਪਣੇ ਰੁਟੀਨ ਗਸ਼ਤ ਤੇ ਸਨ ਤਾਂ ਇੱਕ ਸਵਿਫਟ ਕਾਰ ਸਾਹਮਣੇ ਆਉਂਦੀ ਦਿਖਾਈ ਦਿੱਤੀ ਜਿਹਨੂੰ ਸ਼ੱਕ ਦੇ ਆਧਾਰ ਤੇ ਰੋਕਣ ਲੱਗੇ ਤਾਂ ਉਹਨਾਂ ਨੇ ਇੱਕਦਮ ਮੋੜ ਕੇ ਤੇ ਗੱਡੀ ਭਜਾਉਣ ਲੱਗੇ ਜਿਨ੍ਹਾਂ ਨੂੰ ਇਹਨਾਂ ਨੇ ਆਪਣੀ ਸਾਥੀਆਂ ਨਾਲ ਕਾਬੂ ਕੀਤਾ ਤੇ ਜਿਸ ਵਿੱਚੋਂ ਦੋ ਨੌਜਵਾਨ ਮਿਲੇ ਜਿਨ੍ਹਾਂ ਦੀ مزید ਜਾਂਚ ਤਲਾਸ਼ੀ ਕੀਤੀ ਤਾਂ ਉਹਨਾਂ ਦੀ ਪੈਣੀ ਹੋਈ ਜਿਹੜਾ ਨਵਾਬ ਸਿੰਘ ਇੱਕ ਦਾ ਨਾਮ ਨਵਾਬ ਸਿੰਘ ਤੇ ਦੂਸਰੇ ਦਾ ਨਾਮ ਲਖਪ੍ਰੀਤ ਸਿੰਘ ਨਵਾਬ ਸਿੰਘ ਦੇ ਪੈਨ ਲੋਰ ਦੇ ਵਿੱਚੋਂ 180 ਗ੍ਰਾਮ ਹਿਰੋਇਨ बरामद ਹੋਈ ਜਿਨ੍ਹਾਂ ਦੇ ਕਲਾਬ ਮੌਕੇ ਤੇ ਹੀ ਐਨਡੀਪ ਸੈਕਟਰ ਤਹਿਤ ਕਾਰਵਾਈ ਕੀਤੀ ਗਈ ਤੇ ਮਰਚਾ ਦਰਜ ਕੀਤਾ ਗਿਆ ਇਸ ਤਰ੍ਹਾਂ ਤਾਂ ਹੁਣ ਇਸ ਦਾ ਇਹ ਕਿੱਥੋਂ ਲੈ ਕੇ ਆਏ ਆ ਤੇ ਕਿੱਥੇ ਇਹਨਾਂ ਨੇ ਗਾਂ ਸਪਲਾਈ ਕਰਨੀ ਹੈ ਉਹ ਫਰਦਰ ਅਸੀਂ ਇਹਨਾਂ ਦਾ ਲਿੰਕ ਦੇਖਾਂਗੇ ਤੇ ਉਸ ਮੁਤਾਬਕ ਕੰਮ ਹੀ ਕਰਦੇ ਹਾਂ